ਏ ਹੈ ਗਿਆ 4:00 ਕ 5:00 ਵਜੇ ਦੀ ਗੱਲ ਜਿਹਨਾਂ ਕੱਢ ਕੇ ਖੜਿਆ ਸੀ ਤੇ ਦਵਾਈ ਲੈਣਗੇ ਹੀ ਆਪਣੀ ਮੰਮੀ ਨਾਲ ਉਹ ਇੱਧਰ ਸਾਡੇ ਚ ਕੋਈ ਨਹੀਂ ਏ ਸਰੀਕ ਕਮ ਲਾਹੇ ਇੱਧਰ ਆਡਾ ਹਾਂਜੀ ਯਾਰ ਦੋਸਤ ਏ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਅੱਛਾ ਹਾਂਜੀ ਇਹ ਹੁਣ ਜਾਣ ਇੱਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਏ ਸਾਡੇ ਜੇ ਕੀ ਕੰਮ ਕਰਨ ਦਿਆ ਸੀ ਯਾਰੀ ਗੂਟੀ ਨੇ ਚਾਦੀ ਪਾ ਰਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਚੋ ਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਵੀ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਆਹੀ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਤੁਹਾਡੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਕੇ ਨੀਕੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਤੇ ਜਦੋਂ ਚਲ ਗਏ ਆ ਤਾਂ ਅਹੀ ਫੜਫੜ ਉਹ ਦੂਬੂਆ ਖੋਲ ਕੇ ਵੇਖਿਆ ਉਹ ਦੋ ਭੱਜ ਗਏ ਹੀ ਤੇ ਮੋਟਰਸਾਈਕਲ ਆ ਕੋ ਮੁੰਡਾ ਲੱਭਾ ਨਹੀਂ ਪਰ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਹੀ ਨਾਲ ਦੋ ਤੀ ਤੇ ਤਿੰਨ ਬੰਦੇ ਹੀ ਤੇ ਇੱਕ ਚੌਥੀ ਜਿਹੜੀ ਜਨਾਨੀ ਸ਼ਨੀ ਜਿਹਨੇ ਜਨਾਨੀ ਘੜੇ ਘੜੇ ਨੌ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆ ਹੀ ਹਾਂਜੀ ਉਹ ਨਾਲ ਆਈ ਹਾਂਜੀ ਸ਼ਨੀ ਦੀ ਘਰ ਦੀ ਨਾਲ ਆਈ ਹੀ ਤੁਹਾਡੀ ਨੌ ਨਹੀਂ ਸਾਡੀ ਨੌਂ ਦਾ ਤੇ ਪਤਾ ਨਹੀਂ ਕੋਈ ਤਿੰਨ ਨਾਲ ਧੋੜ ਭਾਂ ਸਾਡੀ ਘਰ ਦੀ ਕੀਤੀ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤੇ ਵੀ ਕਿਦਾ ਭੱਜ ਧੋੜ ਕਹਿੰਦੇ ਥੰਮੀਆਂ ਲਾਈ ਜਾਂਦੇ ਆ ਸ਼ਨੀ ਪਰ ਤੁਹਾਡੇ ਤੁਹਾਡੇ ਬੰਦੇ ਲੈ ਆਉਣ ਲੈ ਕੇ ਘਰ ਦੇ ਨਾਲ ਜਾਉਂ ਕਰਦਾ ਸਾਡੀ ਬੋਟੀ ਤੇ ਥੰਮਕੀ ਲਾਈ ਨੇ ਸਾਰੇ ਤੇ ਲਾਈ ਆ 9 ਖੜੀ ਕੇਸ਼ ਇਹ 15 ਤਰੀਕ ਦੀ ਖੜੀ ਹੈ ਅਜੇ ਵਕਸੇ ਅਜੇ ਤੱਕ ਨਹੀਂ ਆਈ ਕੋਈ ਪੁਲਿਸ ਕੰਡਣ ਕੀਤੀ ਹੈ ਹਾਂਜੀ ਇਹੀ ਕੀਤੀ ਹੈ ਤੁਹਾਨੂੰ ਕਿੱਦਾ ਪਤਾ ਲੱਗੇ ਕਿ ਫੱਜ ਕੇ ਚਲੀ ਗਈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਈ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮਮਾ ਮੈਂ ਦੁੱਧ ਲੈ ਆਵਾਂ ਤਾਂ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਨਾਲ ਆ ਛੜਿਆ ਕਦੇ ਦਸੂ ਲੈੰਦਰਿਆ ਵੀ ਉੱਥੇ ਗਈ ਆ ਉੱਥੋਂ ਇਹਨੇ ਮੂੰਹ ਮਸਰ ਬੰਨੇ ਆ ਤੋਂ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ ਹਾਂਜੀ ਕਰ ਵਾਲ ਇੱਥੇ ਹੀ ਸਾਡੀ 9 ਹੀ ਉਹ ਦੇ ਬੱਚੇ ਉਹ ਏਦਾਂ ਹੀ ਲੱਗਾ ਸੀ ਕਿ ਕਚਾਰੀਆਂ ਕੇ ਚਰਚ ਲੱਗਾ ਸੀ ਤਿੰਨ ਗੁੱਲੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਸੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਕੋਈ ਨਹੀਂ ਚੱਲਦਾ ਜੇ ਥੋੜਾ ਕਹਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹ ਜੀ ਕੋਈ ਗੱਲ ਨਹੀਂ ਆ ਹਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਏਦਾਂ ਦੀ ਨਹੀਂ ਇਹ ਤੱਕੇ ਲੈ ਗਿਆ ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾ ਇਹ ਕੰਮ ਹੋਏ ਆ ਮੇਰਾ ਨਾਮ ਦਲਜੀਤ ਗੌਰ ਆ ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੁਣ ਹੁਣ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਜਾਰ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਸੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਣ ਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣ ਨਹੀਂ ਆ ਜੋ ਬੰਦੀ ਕਾਨੂੰਨੀ ਕਾਰ ਆ ਰਹੀ ਪੁਲਿਸ ਆ ਰਹੀ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹ ਹੋਈ ਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ